ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਪ੍ਰਸ਼ਾਸਨ ਬਹੁਤ ਤਨਦੇਹੀ ਨਾਲ ਕੰਮ ਕਰ ਰਿਹਾ, ਸੋ ਮੋਗੇ ਦਾ ਪ੍ਰਸ਼ਾਸਨ ਹੈ ਜਿਹੜਾ ਬਹੁਤ ਵਧੀਆ। ਮਾਨਯੋਗ ਐਸਐਸਪੀ ਸਾਹਿਬ, ਐਸਪੀ ਸਾਹਿਬ ਦੇ ਕੱਲ ਬਹੁਤ ਸੋਹਣੇ ਬਿਆਨ ਆਏ ਸੀ ਔਰ ਸਾਰਾ ਹੀ ਛੋਟਾ ਵੱਡਾ ਪ੍ਰਸ਼ਾਸਨ ਜੋ ਵੀ ਹੈ ਤਨਦੇਹੀ ਨਾਲ ਜਿਹੜੀ ਡਿਊਟੀ ਨਿਭਾ ਰਹੇ ਆ। ਪਰ ਮਾਨਯੋਗ ਐਸਐਸਪੀ ਮੋਗਾ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਇੱਕ ਨਾ ਤੁਹਾਡੇ ਇਲਾਕੇ 'ਚ ਮੋਟਰਸਾਈਕਲ ਬਹੁਤ ਚੋਰੀ ਹੁੰਦੇ ਨੇ। ਆ ਪਿਛਲੇ ਦਿਨੀ ਸਾਡੇ ਇੱਕ ਔਲਖ ਪਿੰਡ ਤੋਂ ਉਹਨਾਂ ਦਾ ਮੋਟਰਸਾਈਕਲ, ਉਹਨਾਂ ਦੇ ਫਾਦਰ ਸਾਹਿਬ ਸਾਡੇ ਜਥੇਦਾਰ ਜੀ ਨੇ ਦਿਲਦਾਰ ਸਿੰਘ ਜੀ, ਉਹਨਾਂ ਦੇ ਫਾਦਰ ਸਾਹਿਬ ਦਾ ਮੋਟਰਸਾਈਕਲ ਚੋਰੀ ਹੋਇਆ। ਅੱਜ ਇਸ ਗੱਲ ਨੂੰ ਵੀਹ ਦਿਨ ਹੋ ਗਏ ਨੇ, ਮਹੀਨਾ ਹੋ ਚੱਲਿਆ, ਹਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ। ਜਿਹੜੇ ਬੰਦੇ ਨੇ ਮੋਟਰਸਾਈਕਲ ਚੱਕਿਆ ਉਹਦਾ ਜਿਹੜਾ ਚਿਹਰਾ ਵੀ ਸਾਫ਼ ਦਿਖਾਈ ਦੇ ਰਿਹਾ, ਪ੍ਰਸ਼ਾਸਨ ਕੋਲੋਂ ਕੁਝ ਨਹੀਂ ਲੁਕਿਆ ਹੁੰਦਾ। ਸੋ ਪ੍ਰਸ਼ਾਸਨ ਨੂੰ ਤਨਦੇਹੀ ਨਾਲ ਡਿਊਟੀ ਨਿਭਾਉਣੀ ਚਾਹੀਦੀ। ਮਾਨਯੋਗ ਡੀਐਸਪੀ ਸਾਹਿਬ, ਉਹਨਾਂ ਨੂੰ ਮੈਂ ਮਿਲਿਆ ਸੀ, ਉਹਨਾਂ ਨੇ ਬੜੇ ਪਿਆਰ ਨਾਲ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਸੀ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ। ਜਦੋਂ ਅਸੀਂ ਫੋਨ ਲਾਉਣੇ ਆ ਲੱਕੜ ਦਾ ਮੁੰਡਾ ਦੇ ਦਿੰਦੇ ਆ। ਸੋ ਬਾਅਦ ਵਿੱਚ ਸਾਡੇ ਵੱਲੋਂ ਕੋਈ ਪ੍ਰੋਗਰਾਮ ਉਲੀਕਿਆ ਜਾਂਦਾ, ਫਿਰ ਤੁਸੀਂ ਸਾਨੂੰ ਇਹ ਨਾ ਕਿਹਾ ਕਰੋ ਜਿਹੜਾ ਪੰਜਾਬ ਦਾ ਤੁਸੀਂ ਸ਼ਾਇਦ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਦੇ ਹੋ। ਸੋ ਆਪਣੀ ਡਿਊਟੀ ਜਿਹੜੀ ਛੋਟੇ ਅਫਸਰ ਨੇ ਤਨਦੇਹੀ ਨਾਲ ਨਿਭਾਉਣ ਦੀ, ਵੱਡੇ ਅਫਸਰਾਂ ਦੀ ਨਿਗਾਹ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ, ਲਿਆਉਣਾ ਚਾਹੁੰਦਾ ਵੀ ਅਫਸਰਾਂ ਨੂੰ ਬੇਨਤੀ ਕਰੋ ਜੀ। ਉਹੀ ਬੰਦਾ ਥੋੜੇ ਦਿਨਾਂ ਬਾਅਦ ਇੱਕ ਮੋਟਰਸਾਈਕਲ ਹੋਰ ਚੋਰੀ ਕਰਦਾ ਹੈ। ਸੋ ਆਉਣ ਵਾਲੇ ਦਿਨਾਂ ਵਿੱਚ ਕੋਈ ਪ੍ਰਦਰਸ਼ਨ ਨਾ ਕਰੀਏ। ਸੋ ਮਾਨਯੋਗ ਐਸਐਸਪੀ ਸਾਹਿਬ ਮੋਗਾ ਨੂੰ ਬੇਨਤੀ ਹੈ। ਇੱਕ ਨਾਲ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ, ਇੱਕ ਮੋਗਾ ਜ਼ਿਲ੍ਹਾ ਦੇ ਸਮਾਲਸਰ ਥਾਣਾ, ਉੱਥੇ ਇੱਕ ਮਲਕੀਤ ਕੌਰ ਵੱਲੋਂ ਦਰਖਾਸਤ ਸੀ ਬਲਵਿੰਦਰ ਸਿੰਘ ਭਿੰਦੀ ਉਹਦੇ ਖਿਲਾਫ, ਜੋ ਦੋਹਾਂ ਧਿਰਾਂ ਦਾ ਮਾਮਲਾ ਸੀ। ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਹੈ, ਘਰੇ ਆ ਕੇ ਜੀ ਕੰਧਾਂ ਭੰਨੀਆਂ। ਸੋ ਇੱਕ ਬੀਬੀ ਆ, ਉਹਨੂੰ ਕੁੱਟਮਾਰ ਵੀ ਕੀਤੀ ਗਈ ਹੈ। ਉਹ ਅਸੀਂ ਐਸਐਚਓ ਥਾਣਾ ਸਮਾਲਸਰ ਨੂੰ ਮਿਲੇ ਸੀ, ਉਹ ਕਹਿੰਦੇ ਵੀ ਤਿੰਨ ਸੌ ਤੇਈ ਦੀ ਰਪਟ ਬਣਦੀ ਹੈ। ਸੋ ਘਰੇ ਆਉਣਾ ਇੱਕ ਚਾਰ ਸੌ ਬਵੰਜਾ ਜੁਰਮ ਹੈ ਬਹੁਤ ਵੱਡਾ। ਘਰੇ ਆ ਕੇ ਅੰਦਰ ਵੜ ਕੇ ਕੰਧਾਂ ਤੋੜਨੀਆਂ, ਕੰਧ ਭੰਨ ਦੇਣੀ, ਕਬਜ਼ਾ ਕਰਨ ਦੀ ਕੋਸ਼ਿਸ਼ ਕਰਨੀ। ਸੋ ਮਾਨਯੋਗ ਐਸਐਸਪੀ ਸਾਹਿਬ ਮੋਗਾ ਨੂੰ ਬੇਨਤੀ ਹੈ, ਸਮਾਲਸਰ ਥਾਣਾ ਜਿਹੜਾ ਉਹਨਾਂ ਦੇ ਐਸਐਚਓ ਸਾਹਿਬ ਨੂੰ ਕਹੋ ਜੀ ਇਹਨਾਂ ਤੇ ਛੇਤੀ ਪਰਚਾ ਦਰਜ ਕਰਨ। ਸਾਨੂੰ ਘੱਟੋ ਘੱਟ ਹਫ਼ਤੇ ਤੋਂ ਉੱਪਰ ਹੋ ਗਿਆ। ਸੋ ਬਾਅਦ ਵਿੱਚ ਅਸੀਂ ਸਮਾਲਸਰ ਕੋਈ ਪ੍ਰਦਰਸ਼ਨ ਕਰੀਏ, ਫਿਰ ਸਾਨੂੰ ਪ੍ਰਸ਼ਾਸਨ ਨਾ ਕਹੇ, ਮੈਂ ਪਹਿਲਾਂ ਹੀ ਬੇਨਤੀ ਕਰਨੀ ਚਾਹੁੰਦਾ। ਤੋ ਸਮਾਲਸਰ ਜਿਹੜਾ ਇਹ ਹੈਗਾ ਪਰਿਵਾਰ ਨਾਲ ਧੱਕਾ ਹੋਇਆ, ਜਿੱਥੇ ਵੀ ਧੱਕਾ ਹੋਊਗਾ ਉੱਥੇ ਅਸੀਂ ਪਰਿਵਾਰ ਦੇ ਨਾਲ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਜਿਹੜੀ ਨਾਲ ਖੜੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।